ਪਹਿਲਾਂ ਪਾਰਟੀ ਬਦਲੀ, ਫਿਰ ਬਿਆਨ ਬਦਲੇ। ਅਹੁਦਾ ਮਿਲਣ ਤੋਂ ਬਾਅਦ ਮੂਵ ਔਨ ਹੋਣ ਦੀ ਗੱਲ। ਬੰਦੀ ਸਿੰਘਾਂ ਨੂੰ ਲੈ ਕੇ ਰਵਨੀਤ ਬਿੱਟੂ ਦੇ ਬਦਲੇ ਸੁਰ। ਜੀ ਹਾਂ, ਰਵਨੀਤ ਬਿੱਟੂ ਜੋ ਅਕਸਰ ਹੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਵਿਰੋਧ ਕਰਦੇ ਸਨ, ਜਦ ਵੀ ਗੱਲ ਹੁੰਦੀ ਸੀ ਤਾਂ ਉਹ ਕਹਿੰਦੇ ਸੀ ਕਿ ਮੁੱਖ ਮੰਤਰੀ ਨੂੰ ਮਾਰਨ ਵਾਲਿਆਂ ਨੂੰ ਰਿਹਾ ਨਾ ਕੀਤਾ ਜਾਵੇ। ਪਰ ਇਹ ਸਭ ਮਾਜ਼ੀ ਦੀਆਂ ਗੱਲਾਂ ਨੇ। ਰਵਨੀਤ ਬਿੱਟੂ ਨੇ ਪਾਰਟੀ ਬਦਲੀ ਤੇ ਫਿਰ ਆਪਣੇ ਖਿਆਲ ਵੀ ਬਦਲ ਲਏ। ਲੋਕ ਸਭਾ ਚੋਣਾਂ 'ਚ ਹਾਰੇ ਬਿੱਟੂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਕੇਂਦਰ 'ਚ ਰਾਜ ਮੰਤਰੀ ਬਣ ਗਏ। ਰਾਜ ਮੰਤਰੀ ਬਣਦਿਆਂ ਹੀ ਬਿੱਟੂ ਦੇ ਬੰਦੀ ਸਿੰਘਾਂ ਨੂੰ ਲੈ ਕੇ ਸੁਰ ਬਦਲ ਗਏ ਤੇ ਹੁਣ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਾ ਕਰਨ ਦਾ ਫੈਸਲਾ ਕਰ ਚੁੱਕੇ ਨੇ। ਇੱਕ ਅੰਗਰੇਜ਼ੀ ਅਖਬਾਰ ਨੂੰ ਬਿਆਨ ਦਿੰਦਿਆਂ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਾਂਗਾ। ਜੇ ਕੇਂਦਰ ਵੱਲੋਂ ਰਿਹਾਈ ਦੀ ਕੋਈ ਯੋਜਨਾ ਹੈ ਤਾਂ ਮੈਂ ਵਿਰੋਧ ਨਹੀਂ ਕਰਾਂਗਾ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਤੇ ਕੋਈ ਇਤਰਾਜ਼ ਨਹੀਂ ਹੈ। ਜੇ ਲੋੜ ਪਈ ਤਾਂ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਯਤਨ ਕਰਾਂਗਾ। ਮੇਰਾ ਪਰਿਵਾਰ ਮੇਰੇ ਨਾਲ ਸਹਿਮਤ ਹੈ। ਹੁਣ ਸੁਲ੍ਹਾ ਤੇ ਅੱਗੇ ਵਧਣ ਦਾ ਸਮਾਂ ਹੈ, ਨਾ ਕਿ ਵਿਰੋਧ ਕਰਨ ਦਾ। ਮੈਂ ਚਾਹੁੰਦਾ ਕਿ ਪੰਜਾਬ ਤਰੱਕੀ ਦੀ ਰਾਹ ਤੇ ਤੁਰੇ। ਆਓ ਰਵਨੀਤ ਬਿੱਟੂ ਦਾ ਤੁਹਾਨੂੰ ਪੁਰਾਣਾ ਬਿਆਨ ਵੀ ਸੁਣਾ ਦਿੰਨੇ ਆ ਕਿ ਕਿਸ ਤਰ੍ਹਾਂ ਪਾਰਟੀ ਬਦਲਣ ਤੋਂ ਪਹਿਲਾਂ ਰਵਨੀਤ ਬਿੱਟੂ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕਰ ਰਹੇ ਸਨ।
ਕਿਹਦੀ ਸਜ਼ਾ? ਉਹਨਾਂ ਨੂੰ ਤਾਂ ਫਾਂਸੀ ਸਜ਼ਾ ਦਿੱਤੀ ਹੋਈ ਹੈ, ਸਜ਼ਾ ਕਿੱਥੋਂ ਪੂਰੀ ਹੋ ਗਈ? ਫਾਂਸੀ ਦੀ ਸਜ਼ਾ ਹੈ। ਦਲੀਲ ਨਹੀਂ ਦਿੰਦਾ, ਉਹ ਦਲੀਲ ਬਚਾਉਣ ਦੀ ਦਿੰਦਾ ਹੈ ਵੀ ਆ ਕੇ ਅੱਗ ਲਾਉਣ, ਉਹ ਇਹ ਪੰਜਾਬ ਨੂੰ ਤਬਾਹ ਕਰਨ।
ਇੱਕ ਪਾਸੇ ਰਵਨੀਤ ਬਿੱਟੂ ਦਾ ਬਦਲਿਆ ਬਿਆਨ ਸਾਹਮਣੇ ਆਇਆ ਤਾਂ ਉਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਤੀਕਰਮ ਵੀ ਆਇਆ। ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਗਰੇਵਾਲ ਨੇ ਇਸ ਬਿਆਨ ਨੂੰ ਮੌਕਾ ਪ੍ਰਸਤੀ ਦੱਸਿਆ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਸਿੱਖਾਂ ਦਾ ਹੱਕ ਹੈ, ਨਾ ਕਿ ਕੋਈ ਭੀਖ।
ਬਿੱਟੂ ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਣਾ ਯੋਗਦਾਨ ਪਾਵਾਂਗੇ, ਪੰਜਾਬ ਦੀ ਸ਼ਾਂਤੀ ਦੀ ਗੱਲ ਕਰਾਂਗੇ। ਮੈਂ ਇਹ ਗੱਲ ਕਹਿ ਦਿਆਂ ਕਿ ਕਿਉਂਕਿ ਉਹ ਆਪਣੇ ਆਪ ਨੂੰ ਵਾਰਸ ਮੰਨਦੇ ਆ ਬੇਅੰਤ ਸਿੰਘ ਦੇ, ਜਿਹੜਾ ਬੇਅੰਤ ਸਿੰਘ ਖਾਲੜਾ ਸਾਹਿਬ ਦੇ ਵੱਲੋਂ 25,000 ਲਾਸ਼ਾਂ ਅਣਪਛਾਤੀਆਂ ਜਿਹੜੀਆਂ ਜਲਾਈਆਂ ਗਈਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਸਿੱਖਾਂ ਦੀਆਂ, ਉਹ ਉਹਦੇ ਰਾਜਤੰਤਰ ਦੇ ਵਿੱਚ ਹੋਇਆ, ਇਹਨੂੰ ਤੁਸੀਂ ਮਿਟਾ ਨਹੀਂ ਸਕਦੇ। ਦੂਜੀ ਸ਼ਾਂਤੀ ਦੀ ਗੱਲ ਕਰਦੇ ਹੋ, ਇਸ ਪੰਜਾਬ ਦੇ ਅੰਦਰ ਅਸ਼ਾਂਤੀ ਦੇ ਸਭ ਤੋਂ ਵੱਡੇ ਅਸ਼ਾਂਤੀ ਦੇ ਦੂਤ ਕਹੂੰਗਾ ਮੈਂ, ਸ਼ਾਂਤੀ ਦੇ ਦੂਤ ਕਹੇ ਜਾਂਦੇ ਆ ਪਰ ਅਸ਼ਾਂਤੀ ਦੇ ਦੂਤ ਕੀ ਨਾਮ ਬੇਅੰਤ ਸਿੰਘ ਜੀ ਨੇ ਇਹ ਪੰਜਾਬ ਦੇ ਅੰਦਰ ਕਾਰਾ ਕੀਤਾ, ਸਾਰੀ ਦੁਨੀਆ ਜਾਣਦੀ ਆ।
ਅੱਜ ਬਿੱਟੂ ਇਹ ਗੱਲ ਕਹਿੰਦੇ ਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗਾ। ਇਹ ਬਿਆਨ ਉਹ ਅੱਗੇ ਕਈ ਵਾਰ ਦੇ ਚੁੱਕੇ ਆ, ਇੱਕ ਤੋਂ ਬਹੁਤ ਵੱਧ ਵਾਰ ਵੀ ਬਿਆਨ ਦੇ ਚੁੱਕੇ ਆ, ਪਰ ਉਹ ਇਸ ਗੱਲ ਤੇ ਖੜਦੇ ਨਹੀਂ। ਜਿੱਥੇ ਆਪਦੀ ਲੋੜ ਹੁੰਦੀ ਆ, ਉੱਥੇ ਇਹ ਬਿਆਨ ਜ਼ਰੂਰ ਦਿੰਦੇ ਨੇ।
ਦੇਖੋ, ਬੰਦੀ ਸਿੰਘਾਂ ਦੀ ਜੋ ਰਿਹਾਈ ਦਾ ਮਾਮਲਾ ਹੈ, ਇਹ ਹਿਊਮਨ ਰਾਈਟਸ ਦਾ ਵਿਸ਼ਾ ਹੈ, ਇਹ ਕੋਈ ਭੀਖ ਨਹੀਂ, ਬੰਦੀ ਸਿੰਘਾਂ ਦਾ ਹੱਕ ਹੈ, ਕਿਉਂਕਿ ਆਪਣੀ ਸਜ਼ਾਵਾਂ ਤੋਂ ਵੀ ਦੁੱਗਣੀਆਂ ਉਹ ਲੋਕ ਪੂਰੀਆਂ ਕਰ ਚੁੱਕੇ ਨੇ। ਖਾਸ ਕਰਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ 550 ਸਾਲਾ ਗੁਰਪੁਰਬ ਦੇ ਉੱਤੇ ਵਾਅਦਾ ਕਰਨ ਔਰ ਦੇਸ਼ ਦੀ ਸਰਕਾਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕਰੇ, ਫਿਰ ਉਹਦੇ ਤੇ ਯੂ ਟਰਨ ਕਿਉਂ ਲਿਆ ਗਿਆ? ਔਰ ਇਹ ਮਾਫੀ ਦਾ ਵੀ ਵਿਸ਼ਾ ਨਹੀਂ, ਕਿਉਂਕਿ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਕੱਲਾ ਭੁਗਤਿਆ ਨਹੀਂ, ਦੁੱਗਣਾ ਭੁਗਤ ਲਿਆ। ਸੋ ਹੁਣ ਅਗਰ ਅੱਜ ਰਵਨੀਤ ਬਿੱਟੂ ਇਸ ਵਿਸ਼ੇ ਤੇ ਗੱਲ ਕਰਦੇ ਨੇ ਤਾਂ ਮੈਂ ਉਹਨਾਂ ਨੂੰ ਕਹਿ ਦਿਆਂ ਕਿ ਉਹ ਸਰਕਾਰ ਦੇ ਵਿੱਚ ਨੇ ਔਰ ਅਗਰ ਉਹ ਇਸ ਕਿਸਮ ਪਾਸੇ ਨੂੰ ਕਦਮ ਪੱਟਣਾ ਚਾਹੁੰਦੇ ਨੇ ਤਾਂ ਚੰਗੀ ਗੱਲ ਹੈ, ਪਰ ਇਹ ਬੰਦੀ ਸਿੰਘਾਂ ਦਾ ਹੱਕ ਹੈ, ਇਹ ਦੇਸ਼ ਦਾ ਕਾਨੂੰਨ ਉਹਨਾਂ ਨੂੰ ਹੱਕ ਦਿੰਦਾ ਤੇ ਉਹਨਾਂ ਨੂੰ ਜਲਦ ਤੋਂ ਜਲਦ ਛੱਡਿਆ ਜਾਵੇ।
ਇਹ ਬਿਆਨ ਮੌਕਾ ਪ੍ਰਸਤੀ ਹੈ ਕਿ ਇਹ ਬਿਆਨ ਅਹੁਦੇ ਤੇ ਬਣੇ ਰਹਿਣ ਦੇ ਲਈ ਦਿੱਤਾ ਗਿਆ ਹੈ? ਆਖਰ ਕੇਂਦਰੀ ਰਾਜ ਮੰਤਰੀ ਬਣਨ ਤੋਂ ਬਾਅਦ ਹੀ ਰਵਨੀਤ ਬਿੱਟੂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਵਾਜ਼ ਬਣਨ ਦੀ ਗੱਲ ਕਿਉਂ ਕਹਿਣ ਲੱਗ ਪਏ? ਬਿੱਟੂ ਦੇ ਇਸ ਬਿਆਨ ਦੇ ਆਖਰ ਕੀ ਮਾਇਨੇ ਨੇ? ਜ਼ਿਕਰੇ ਖਾਸ ਹੈ ਕਿ ਬੀਤੇ ਦਿਨੀ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਨ ਆਏ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬੰਦੀ ਸਿੰਘਾਂ ਨੂੰ ਨਾ ਛੱਡਣ ਦੀ ਗੱਲ ਕਹੀ ਸੀ, ਪਰ ਹੁਣ ਸਵਾਲ ਇਹ ਹੈ ਕਿ ਇਸ ਬਿਆਨ ਦੇ ਪਿੱਛੇ ਦਾ ਕਾਰਨ ਕੀ ਹੈ? ਰਵਨੀਤ ਬਿੱਟੂ ਦੇ ਇਸ ਬਿਆਨ ਨੇ ਕਈ ਨਵੇਂ ਸਵਾਲ ਖੜੇ ਕਰ ਦਿੱਤੇ ਨੇ। Bureau report, PTC news.